ਤੁਹਾਡੀ ਡਿਮਾਂਡ ਤੇ ਫਿਰ ਤੋਂ ਆ ਗਏ ਨੇ ਇੱਕ ਵਾਰੀ ਸ਼ਾਲ ਵਾਲੇ ਸੂਟ ਔਰ ਇਸ ਵਾਰ ਤੁਹਾਨੂੰ ਸੁਪਰ ਡਿਸਕਾਊਂਟ ਤੇ ਵੀ ਇਹ ਵਾਲੇ ਸੂਟ ਦਵਾਂਗੇ। ਬਹੁਤ ਸੋਹਣੀ ਕਲੈਕਸ਼ਨ ਆ। ਰਾਜੇ ਰਾਣੀਆਂ ਵਾਲਾ ਪ੍ਰਿੰਟ ਤੁਹਾਡਾ ਵੀ ਫੇਵਰੇਟ ਹੋ ਚੁੱਕਿਆ ਹੈ ਤੇ ਸਾਡਾ ਵੀ ਫੇਵਰੇਟ ਹੋ ਚੁੱਕਿਆ ਹੈ। ਕਲਰ ਬਹੁਤ ਸੋਹਣੇ ਆ ਇਸ ਵਾਰ ਤੇ ਕੰਬੀਨੇਸ਼ਨ ਬਹੁਤ ਸੋਹਣੇ ਆ। ਲੁੱਕ ਤੁਸੀਂ ਚੈੱਕ ਕਰਦੇ ਜਾਣਾ ਆ, ਪਿਕ ਤੁਸੀਂ ਸੈਂਡ ਕਰ ਦੇਣੀ ਆ 7814352822 ਤੇ, ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ। ਤੇ ਸੁਪਰ ਡਿਸਕਾਊਂਟ ਦੇ ਉੱਪਰ ਅੱਜ ਵਾਲੀ ਵੀਡੀਓ ਹੋਏਗੀ। ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ ਹੈ ਤਾਂ ਜੋ ਸਾਰੇ ਹੀ ਕਲਰ, ਸਾਰੇ ਹੀ ਤੁਹਾਨੂੰ ਇਸ ਦੇ ਵਿੱਚ ਡਿਜ਼ਾਈਨ ਪਤਾ ਚੱਲ ਸਕਣ। ਸਭ ਤੋਂ ਪਹਿਲੇ ਆਏਗਾ ਪਸ਼ਮੀਨਾ ਦਾ ਸੂਟ ਆ, ਠੀਕ ਹੈ। ਪੈਨਲਿੰਗ ਵਾਈਜ਼ ਇਹਦੀ ਪ੍ਰਿੰਟਿੰਗ ਆਏਗੀ, ਪਲੱਸ ਇਹਦੇ ਵਿੱਚ ਸੀਕੁਐਂਸ ਵਰਕ ਆਏਗਾ, ਠੀਕ ਹੈ। ਸੀਕੁਐਂਸ ਵਰਕ ਦਾ ਮਤਲਬ ਕਿ ਛੋਟੇ ਛੋਟੇ ਇਸ ਦੇ ਵਿੱਚ ਸਿਤਾਰੇ ਦਾ ਕੰਮ ਆ। ਲੁੱਕ ਤੁਸੀਂ ਚੈੱਕ ਕਰਨੀ ਆ, ਇਵੇਂ ਤੁਹਾਨੂੰ ਵਰਕ ਮਿਲੇਗਾ ਬਾਰਡਰ ਲਾਈਨ ਦੇ ਉੱਪਰ। ਬਾਰਡਰ ਲਾਈਨ ਦੀ ਪ੍ਰਿੰਟਿੰਗ ਤੁਹਾਨੂੰ ਬੈਕ ਤੇ ਫਰੰਟ ਤੇ ਸਾਰੀ ਸੇਮ ਮਿਲੇਗੀ ਤੇ ਮਿਡਲ ਦੇ ਵਿੱਚ ਜਿਹੜੇ ਫਲਾਵਰਿੰਗ ਆਏਗੀ, ਛੋਟੀ ਬੂਟੀ, ਵੱਡਾ ਫਲਾਵਰ ਆਏਗਾ। ਨਾਲ ਤੁਹਾਨੂੰ ਨੈਕ ਲਾਈਨ ਜਿਹੜੀ ਮਿਲੇਗੀ, ਉਸ ਦੇ ਉੱਪਰ ਵੀ ਵਰਕ ਮਿਲੇਗਾ ਔਰ ਬਲੂ ਕਲਰ ਦਾ ਨਾਲ ਆਏਗਾ ਬਾਟਮ ਤੇ ਨਾਲ ਬਲੂ ਕਲਰ ਦਾ ਹੀ ਤੁਹਾਨੂੰ ਸ਼ਾਲ ਦਾ ਪ੍ਰਿੰਟ ਮਿਲੇਗਾ। ਬਹੁਤ ਸੋਹਣੀ ਪ੍ਰਿੰਟਿੰਗ ਆ, ਲਾਈਟ ਡਾਰਕ ਦਾ ਕੰਬੀਨੇਸ਼ਨ ਆ ਔਰ ਲੁੱਕ ਤੁਸੀਂ ਚੈੱਕ ਕਰੋ। ਸ਼ਾਲ ਦੀ ਜਿਹੜੀ ਲੈਂਥ ਆ, ਇੱਕਦਮ ਸੁਪਰ, ਜਿਹੜੀ ਰੈਗੂਲਰ ਲੈਂਥ ਹੁੰਦੀ ਆ ਉਸ ਦੇ ਅਕੋਰਡਿੰਗ ਆਏਗੀ। ਕੰਬੀਨੇਸ਼ਨ ਬਹੁਤ ਸੋਹਣੇ ਆਉਣਗੇ, ਠੀਕ ਹੈ ਜੀ। ਤੇ ਕਲਰ ਤੁਸੀਂ ਦੇਖਦੇ ਜਾਓ, ਬਹੁਤ ਪਿਆਰੀ ਜੀ ਕਲੈਕਸ਼ਨ ਆ ਔਰ ਨਿੱਘਾ ਜਿਹੜਾ ਇਹ ਸੂਟ ਹੋਏਗਾ, ਠੀਕ ਹੈ। ਹੈਵੀ ਸੂਟ ਆਉਣਗੇ ਇਹ ਵਾਲੇ, ਨਾਲ ਸ਼ਾਲ ਆਏਗਾ। ਸ਼ਾਲ ਵੀ ਹੈਵੀ ਆਉਣਗੇ ਇਸ ਦੇ ਵਿੱਚ, ਜਿਹੜੇ ਮਤਲਬ ਨਿੱਘੇ ਸ਼ਾਲ ਹੁੰਦੇ ਆ, ਠੀਕ ਹੈ। ਤੇ ਕਲਰ ਤੁਸੀਂ ਦੇਖਦੇ ਜਾਣਾ, ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ ਤੇ ਤੁਸੀਂ ਜਲਦੀ ਜਲਦੀ ਬੁਕਿੰਗ ਕਰਾ ਲੈਣੀ ਆ। ਤੇ ਨੈਕਸਟ ਆ ਗਿਆ ਰਾਜੇ ਰਾਣੀਆਂ ਵਾਲਾ ਪ੍ਰਿੰਟ। ਫਿਰ ਤੋਂ ਇੱਕ ਵਾਰ ਜਿਹੜਾ ਇਹ ਫੁੱਲ ਸਟਾਕ ਲੈ ਕੇ ਆਏ ਆ ਰਾਜੇ ਰਾਣੀਆਂ ਵਾਲਾ ਪ੍ਰਿੰਟ, ਕਿਉਂਕਿ ਪਿੱਛੇ ਇੱਕ ਹੀ ਸੂਟ ਰਹਿ ਗਿਆ ਸੀਗਾ ਤੇ ਉਹ ਨਿਕਲ ਗਿਆ ਸੀਗਾ ਤੇ ਕਾਫੀ ਡਿਮਾਂਡ ਆ ਰਹੀ ਸੀ। ਇਸ ਕਰਕੇ ਤੁਹਾਨੂੰ ਜਿਹੜੀ ਹੈ ਫਿਰ ਸਾਰੀ ਕਲੈਕਸ਼ਨ ਜਿਹੜੀ ਆ ਇਸ ਦੇ ਵਿੱਚ ਦਿਖਾ ਰਹੇ ਆ। ਫੁੱਲ ਇਸ ਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਮਿਲੇਗੀ। ਸਭ ਤੋਂ ਪਹਿਲੇ ਆਏਗਾ ਮਜੰਟਾ ਰਾਣੀ ਕਲਰ, ਠੀਕ ਹੈ। ਉੱਪਰ ਪ੍ਰਿੰਟਿੰਗ ਬਹੁਤ ਸੋਹਣੀ ਆ ਔਰ ਸ਼ਾਲ ਦੇਖਣੇ ਆ ਤੁਸੀਂ। ਇਸ ਦੇ ਵਿੱਚ ਜਿਹੜਾ ਮੇਨ ਮੇਨ ਆ ਕਿ ਸੈਲਫ ਵੀ ਆ ਔਰ ਫਲਾਵਰਿੰਗ ਵੀ ਆ। ਬਹੁਤ ਸੋਹਣੇ ਜਿਹੇ ਜਿਹੜੇ ਇਸ ਦੇ ਵਿੱਚ ਕਲਰ ਕੰਬੀਨੇਸ਼ਨ ਆ ਤੇ ਰਾਜੇ ਰਾਣੀਆਂ ਵਾਲਾ ਪ੍ਰਿੰਟ ਆਏਗਾ ਤੇ ਪਲੇਨ ਇਸ ਦਾ ਜਿਹੜਾ ਬਾਟਮ ਹੁੰਦਾ ਆ, ਉਹ ਸੈਲਫ ਦੇ ਵਿੱਚ ਇਸ ਦਾ ਜਿਹੜਾ ਆ ਉਹ ਹੁੰਦਾ ਆ ਬਾਜੂ, ਠੀਕ ਹੈ। ਨਾਲ ਬਾਰਡਰ ਵੀ, ਨਾਲ ਸੈਲਫ ਵੀ ਆਏਗੀ। ਕਲਰ ਬਹੁਤ ਸੋਹਣਾ। ਸਭ ਤੋਂ ਪਹਿਲੇ ਮਜੰਟਾ ਰਾਣੀ ਸ਼ੇਡ ਆ ਔਰ ਫੁੱਲ ਤੁਹਾਨੂੰ ਕਲਰ ਮਿਲਣਗੇ ਇਸ ਵਾਰ। ਨੈਕਸਟ ਆ ਗਿਆ ਮੋਰ ਪੰਖੀਆ ਕਲਰ, ਠੀਕ ਹੈ। ਇੱਕ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਜਿਹੜੀ ਆ ਉਹ ਕਲਰ ਆਪਸ਼ਨ ਮਿਲੇਗੀ। ਅੱਜ ਦੀ ਕਲੈਕਸ਼ਨ ਜਿਵੇਂ ਕਿ ਪਹਿਲੇ ਇਸ ਦਾ ਰੇਟ ਹੋਰ ਸੀਗਾ, ਪਰ ਤੁਹਾਨੂੰ ਇਸ ਵਾਰ ਦਵਾਂਗੇ ਸੁਪਰ ਡਿਸਕਾਊਂਟ ਦੇ ਉੱਪਰ, ਕਿਉਂਕਿ ਬਾਰ-ਬਾਰ ਜਦੋਂ ਇੱਕ ਹੀ ਕਲੈਕਸ਼ਨ ਆਉਂਦੀ ਹੈ ਉਸ ਦੇ ਉੱਪਰ ਕਾਫੀ ਡਿਸਕਾਊਂਟ ਵੀ ਅਸੀਂ ਦੇ ਦਿੰਦੇ ਆ। ਅੱਜ ਦੀ ਕਲੈਕਸ਼ਨ ਦਾ ਰੇਟ ਆਏਗਾ ਸਿਰਫ 895, 895। ਕੋਈ ਐਕਸਟਰਾ ਤੋਂ ਸ਼ਿਪਿੰਗ ਦਾ ਚਾਰਜ ਪੇ ਨਹੀਂ ਕਰਨਾ ਪਏਗਾ। ਮੋਰਪੰਖੀਆ ਕਲਰ ਆ, ਬਹੁਤ ਸੋਹਣਾ। ਉੱਪਰ ਲਾਈਟ ਸਕਿਨ ਟੋਨ ਦੀ ਜਿਹੜੀ ਆ ਉਹ ਪ੍ਰਿੰਟਿੰਗ ਆਏਗੀ, ਮੋਰਪੰਖੀਆ ਕਲਰ ਦਾ ਹੀ ਆਏਗਾ ਇਸ ਦੇ ਵਿੱਚ, ਠੀਕ ਹੈ। ਜਿਹੜਾ ਇਸ ਦਾ ਬਾਟਮ ਹੈ, ਠੀਕ ਹੈ। ਨਾਲ ਤੁਸੀਂ ਸ਼ਾਲ ਦੀ ਲੁੱਕ ਚੈੱਕ ਕਰਨੀ ਆ, ਬਹੁਤ ਸੋਹਣੀ, ਠੀਕ ਹੈ। ਇਸ ਦੀ ਜਿਹੜੀ ਆ ਬਾਰਡਰ ਲਾਈਨ ਦੇ ਉੱਪਰ ਬਹੁਤ ਹੀ ਸੋਹਣੀ ਜੀ ਪ੍ਰਿੰਟਿੰਗ ਆ। ਮਿਡਲ ਦੇ ਵਿੱਚ ਸੈਲਫ ਵੀ ਆਏਗਾ, ਪ੍ਰਿੰਟਿੰਗ ਵੀ ਆਏਗੀ, ਨਾਲ ਖੁੱਲੇ ਡੁੱਲੇ ਸ਼ਾਲ ਆਉਣਗੇ। 2.5-2.5 ਮੀਟਰ ਦਾ ਜਿਹੜਾ ਤੁਹਾਨੂੰ ਸੂਟ ਮਿਲੇਗਾ, ਜਿਵੇਂ ਸ਼ਰਟ ਜਿਹੜੀ 2.5 ਮੀਟਰ ਦੀ ਆ, ਬਾਟਮ 2.5 ਮੀਟਰ ਦਾ ਹੋਏਗਾ, ਠੀਕ ਹੈ। ਲੁੱਕ ਬਹੁਤ ਸੋਹਣੀ ਆ ਤੇ ਇਹ ਆਏਗਾ 895 ਪ੍ਰਾਈਸ ਦੇ ਵਿੱਚ। ਇਸ ਤੋਂ ਬਾਅਦ ਵਿੱਚ ਇਹ ਵਾਲਾ ਪ੍ਰਾਈਸ ਨਹੀਂ ਮਿਲੇਗਾ, ਕਿਉਂਕਿ ਰੀਸਟਾਕ ਵੀ ਕਾਫੀ, ਮੇਰੇ ਖਿਆਲ ਦੇ ਵਿੱਚ ਰੀਸਟਾਕ ਵੀ ਨਹੀਂ ਹੋਣਗੇ ਇਹ ਵਾਲੇ ਕਲਰ।
ਤੇ ਇਹ ਪ੍ਰਾਈਸ ਵੀ ਨਹੀਂ ਆਏਗਾ। ਨੈਕਸਟ ਆ ਗਿਆ ਰਸਟ ਕਲਰ। ਦੇਖੋ ਕਿੰਨਾ ਪਿਆਰਾ ਕਲਰ ਆ ਇਹ, ਰਸਟ ਕਾਪਰ ਟਾਈਪ ਸ਼ੇਡ ਆ, ਬਹੁਤ ਸੋਹਣੀ ਲੁੱਕ ਆ ਔਰ ਕਲਰ ਵੀ ਇੱਕਦਮ A1 ਆ ਔਰ ਤਮੰਨਾ ਬ੍ਰਾਂਡ, ਠੀਕ ਹੈ। ਬ੍ਰਾਂਡਡ ਕਲੈਕਸ਼ਨ ਮਿਲਦੀ ਆ। ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ ਚੈਨਲ ਦੇ ਉੱਪਰ ਤੁਹਾਨੂੰ ਬ੍ਰਾਂਡਡ ਹੀ ਫੈਬਰਿਕ ਮਿਲੇਗਾ, ਠੀਕ ਹੈ। ਤਮੰਨਾ ਬ੍ਰਾਂਡ ਆਏਗੀ, ਲੁੱਕ ਬਹੁਤ ਸੋਹਣੀ ਆਉਣਗੇ ਔਰ ਗਰਮ ਪਸ਼ਮੀਨਾ ਦੇ ਵਾਲੇ ਸੂਟ ਹੋਣਗੇ, ਠੀਕ ਹੈ। ਬਾਟਮ ਵੀ ਗਰਮ ਚ ਆਏਗਾ, ਸ਼ਰਟ ਵੀ ਗਰਮ ਦੇ ਵਿੱਚ ਆਏਗੀ ਤੇ ਇਹ ਨਾਲ ਸ਼ਾਲ ਵੀ ਇੱਕਦਮ ਗਰਮ ਸਟੱਫ ਦੇ ਵਿੱਚ ਹੋਏਗਾ, ਠੀਕ ਹੈ। ਲੁੱਕ ਬਹੁਤ ਸੋਹਣੀ ਹੈ, ਸਰਦਾਰੀ ਲੁੱਕ ਦੇ ਸੂਟ ਨੇ ਤੇ ਲੁੱਕ A1 ਆਉਂਦੀ ਆ। 895 ਪ੍ਰਾਈਸ ਦੇ ਨਾਲ ਕੋਈ ਵੀ ਐਕਸਟਰਾ ਸ਼ਿਪਿੰਗ ਦਾ ਚਾਰਜ ਪੰਜਾਬ ਔਰ ਇੰਡੀਆ ਦੇ ਵਿੱਚ ਹੀ ਤੁਹਾਨੂੰ ਜਿਹੜਾ ਵਾ ਉਹ ਸ਼ਿਪਿੰਗ ਅਸੀਂ ਫ੍ਰੀ ਕਰ ਦਿੱਤੀ ਹੋਈ ਹੈ, ਕਿਉਂਕਿ ਕਾਫੀ ਭੈਣਾਂ ਕਹਿ ਰਹੀਆਂ ਸੀ ਕਿ ਤੁਸੀਂ ਪੰਜਾਬ 'ਚ ਹੀ ਸ਼ਿਪਿੰਗ ਫ੍ਰੀ ਕੀਤੀ ਹੋਈ ਹੈ। ਅਸੀਂ ਇੰਡੀਆ ਦੇ ਵਿੱਚ ਹੀ ਸ਼ਿਪਿੰਗ ਤੁਹਾਨੂੰ ਫ੍ਰੀ ਕਰਕੇ ਦੇ ਰਹੇ ਹਾਂ, ਕਿਉਂਕਿ ਇਹਨਾਂ ਦਾ ਜਿਹੜਾ weight ਕਾਫੀ ਹੁੰਦਾ ਹੈ, ਸ਼ਿਪਿੰਗ ਵੀ ਸਾਨੂੰ ਕਾਫੀ ਲੱਗ ਜਾਂਦੀ ਹੈ। ਜਿਵੇਂ ਆਪਣੀਆਂ ਭੈਣਾਂ ਸਾਊਥ ਤੋਂ ਜਦੋਂ ਸੂਟ ਮੰਗਾਉਂਦੀਆਂ ਨੇ, ਕਾਫੀ ਸ਼ਿਪਿੰਗ ਲੱਗ ਜਾਂਦੀ ਹੈ, ਪਰ ਫਿਰ ਵੀ ਅਸੀਂ ਜਿਹੜੀ ਉਹ ਸ਼ਿਪਿੰਗ ਤੁਹਾਨੂੰ ਇਸ ਚੈਨਲ ਦੇ ਉੱਪਰ ਫ੍ਰੀ ਕਰ ਦੇਵਾਂਗੇ। ਇੱਕ ਮਸਲੀਨ ਦੇ ਦੁਪੱਟਿਆਂ ਵਾਲੇ ਸੂਟਾਂ ਦੀ ਕਾਫੀ ਡਿਮਾਂਡ ਹੋ ਰਹੀ ਆ, ਠੀਕ ਹੈ। ਅਗਲੀਆਂ ਵੀਡੀਓਜ਼ ਜਿਹੜੀਆਂ ਮਸਲੀਨ ਦੇ ਦੁਪੱਟਿਆਂ ਵਾਲੀਆਂ ਆਉਣਗੀਆਂ ਤੇ ਇਹ ਤੁਹਾਨੂੰ ਸ਼ਾਲ ਵਾਲੇ ਅਸੀਂ ਦੇ ਰਹੇ ਹਾਂ ਗਰਮ ਸੂਟ, ਠੀਕ ਹੈ। ਤੇ ਕਲਰ ਬਹੁਤ ਸੋਹਣੇ ਆ। ਅੱਗੇ ਤੁਸੀਂ ਜਿਹੜਾ ਚੈੱਕ ਕਰਦੇ ਜਾਣਾ, ਅਗਲੇ ਜਿਹੜਾ ਕਲਰ ਆ ਉਹ ਜਿਹੜਾ ਸਭ ਤੋਂ ਪਹਿਲੇ ਸੂਟ ਦਿਖਾਇਆ ਸੀ ਉਹਦੇ ਵਿੱਚ ਸੈਕਿੰਡ ਕਲਰ ਆਏਗਾ, ਜਿਹੜਾ ਸਕਿਨ ਤੇ ਬਲੂ ਦੇ ਕੰਬੀਨੇਸ਼ਨ ਨਾਲ ਦਿਖਾਇਆ ਵਾ ਤੇ ਸੇਮ ਟੋਨ ਦੇ ਵਿੱਚ, ਸੇਮ ਪ੍ਰਿੰਟਿੰਗ ਦੇ ਵਿੱਚ ਸੈਕਿੰਡ ਕਲਰ ਆ ਤੇ ਇਸ ਦੀ ਜਿਹੜੀ ਹੈ ਥੋੜਾ ਕਲਰ ਕੰਬੀਨੇਸ਼ਨ ਡਿਫਰੈਂਟ ਆਏਗਾ ਔਰ ਇਹ ਤੇ ਐਮਬ੍ਰੋਇਡਰੀ ਆ, ਠੀਕ ਹੈ। ਸੀਕੁਐਂਸ ਵਰਕ ਵੀ ਹੈ, ਨਾਲ ਤਿੱਲੇ ਦਾ ਵਰਕ ਆ, ਨੈਕ ਲਾਈਨ ਤੇ ਵਰਕ ਆਏਗਾ, ਪੈਨਲਿੰਗ ਵਾਈਜ਼ ਵਰਕ ਆਏਗਾ, ਬਾਰਡਰ ਲਾਈਨ ਤੇ ਵਰਕ ਆਏਗਾ। ਰੇਟ ਸੇਮ ਹੀ ਆਏਗਾ 895, ਠੀਕ ਹੈ। ਲੁੱਕ ਤੁਸੀਂ ਦੇਖਣੀ ਆ ਔਰ ਨਾਲ ਜਿਹੜਾ ਕੰਬੀਨੇਸ਼ਨ ਆ ਉਹ ਇਸ ਤਰ੍ਹਾਂ ਬਲੈਕ ਕਲਰ ਦਾ ਆਏਗਾ। ਬਹੁਤ ਸੋਹਣਾ ਸਟੱਫ ਆ, ਠੀਕ ਹੈ। ਤੇ ਇਹ ਤਮੰਨਾ ਬ੍ਰਾਂਡ ਦੀ ਕਲੈਕਸ਼ਨ ਹੋਏਗੀ, ਨਾਲ ਆਏਗਾ ਖੁੱਲਾ ਡੁੱਲਾ ਸ਼ਾਲ, ਪ੍ਰਿੰਟਿੰਗ ਆਏਗੀ ਸ਼ਾਲ ਦੀ ਵੀ ਬਹੁਤ ਸੋਹਣੀ, ਪ੍ਰਿੰਟਡ ਸ਼ਾਲ ਆਏਗਾ ਤੇ ਨਾਲ ਪ੍ਰਿੰਟਡ ਸ਼ਰਟ ਆਏਗੀ, ਪਲੇਨ ਆਏਗਾ ਬਾਟਮ, 2.5-2.5 ਮੀਟਰ ਦਾ ਸਟੱਫ, 895 ਪ੍ਰਾਈਸ। 7814352822 ਸਾਡਾ ਬੁਕਿੰਗ ਨੰਬਰ ਹੈ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਦੇਣਾ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ। ਔਰ ਇਸ ਚੈਨਲ ਤੇ ਮੇਨ 1 ਜਨਵਰੀ ਤੋਂ ਅਵਲ ਤੇ ਮਤਲਬ ਕੱਲ੍ਹ ਪਰਸੋਂ ਤੱਕ ਅਸੀਂ ਜਿਹੜੀ ਉਹ ਲਾਈਵ ਸਟਾਰਟ ਕਰਨ ਲੱਗੇ ਆ, ਪਰ 1 ਜਨਵਰੀ ਤੋਂ ਇਹਦੀ ਜਿਹੜਾ ਸਾਡਾ ਸ਼ਡਿਊਲ ਹੈ ਕਿ ਇੱਕ ਵੀਕ ਦੇ ਵਿੱਚ ਦੋ ਲਾਈਵਸ ਹੋਣੀਆਂ ਆ, ਉਹ ਵੀ ਲਾਈਵਸ ਵੀ ਆਉਂਦੀਆਂ ਰਹਿਣਗੀਆਂ। ਪਲੱਸ ਇਹਦੇ ਵਿੱਚ ਤੁਹਾਨੂੰ ਜਿਹੜਾ ਆ ਤੁਹਾਨੂੰ ਸ਼ਾਰਟ ਵੀਡੀਓਜ਼ ਦੇ ਵਿੱਚ ਬਹੁਤ ਸੋਹਣੇ ਸਾਡੇ ਜਿਹੜੇ ਸੂਟ ਪਸ਼ਮੀਨਾ ਦੇ ਉਹ ਕਾਫੀ ਬਣ ਕੇ ਜਾ ਰਹੇ ਨੇ, ਅਬਰੋਡ ਵੀ ਬਣ ਕੇ ਜਾ ਰਹੇ ਨੇ ਤੇ ਇੱਥੇ ਵੀ ਕਾਫੀ ਭੈਣਾਂ ਜਿਹੜੀਆਂ ਉਹ ਸੂਟ ਬਣਵਾ ਰਹੀਆਂ ਨੇ। ਪਲੇਨ ਫੈਬਰਿਕ ਦੀਆਂ ਵੀਡੀਓਜ਼ ਕਾਫੀ ਪਈਆਂ ਹੋਈਆਂ ਆ, ਠੀਕ ਹੈ। ਤੇ ਤੁਸੀਂ ਪਲੇਨ ਫੈਬਰਿਕ ਨੂੰ ਚੂਜ਼ ਕਰ ਸਕਦੇ ਆ। ਅਗਰ ਤੁਸੀਂ ਉਹਨਾਂ ਵਿੱਚੋਂ ਕੁਝ ਵੀ ਹੋਰ ਵੀ ਕਲਰ ਜਿਹੜਾ ਚੂਜ਼ ਕਰਨਾ ਆ, ਉਹ ਵੀ ਕਰ ਸਕਦੇ ਆ ਤੇ ਸਾਨੂੰ ਕਲਰ ਦੀ ਫੋਟੋ ਤੁਸੀਂ ਸੈਂਡ ਕਰ ਦੇਣੀ ਆ, ਅਸੀਂ ਕਲਰ ਅਵੇਲੇਬਲ ਕਰਾ ਕੇ ਤੇ ਉਸ ਦੇ ਉੱਪਰ ਤੁਹਾਡਾ ਜਿਹੜਾ ਮਨਪਸੰਦ ਦਾ ਡਿਜ਼ਾਈਨ ਬਣਾ ਕੇ ਤੁਹਾਨੂੰ ਜਿਹੜਾ ਐਜ਼ it is send ਕਰ ਦਾਂਗੇ। ਅਗਰ ਤੁਸੀਂ ਉਹਦੇ ਨਾਲ ਦੁਪੱਟਾ, ਜਿਵੇਂ ਪਿਓਰ ਔਰਗੈਂਜ਼ਾ ਦਾ ਦੁਪੱਟਾ, ਜਿਹੜਾ ਨਾਰਮਲੀ ਤੁਹਾਨੂੰ 800 ਤੋਂ ਸਟਾਰਟ ਹੁੰਦਾ ਹੈ ਨਾ, ਉਹ ਵਾਲਾ ਤੁਹਾਨੂੰ ਜਿਹੜਾ ਅਸੀਂ ਸਿਰਫ 500 ਦਾ ਦੁਪੱਟਾ ਦੇਵਾਂਗੇ, ਠੀਕ ਹੈ। ਪਿਓਰ ਔਰਗੈਂਜ਼ੇ ਦੇ ਦੁਪੱਟਿਆਂ ਵਾਲੇ ਸੂਟ ਲੈ ਲਓ ਤੁਸੀਂ, ਪਿਓਰ ਚਨੌਨ ਦੇ ਦੁਪੱਟਿਆਂ ਵਾਲੇ ਸੂਟ ਲੈ ਲਓ, ਹਰ ਇੱਕ ਮਤਲਬ ਤੁਹਾਨੂੰ ਵੈਰਾਈਟੀ ਜਿਹੜੀ ਆ ਇੱਕ ਹੀ ਚੈਨਲ ਤੇ ਮਿਲੇਗੀ। ਨੈਕਸਟ ਕਲਰ ਦੇਖਣਾ ਆ, ਇੱਕਦਮ ਛੋਟੀ ਛੋਟੀ ਪ੍ਰਿੰਟਿੰਗ, ਠੀਕ ਹੈ। ਜਿਹੜੀਆਂ ਭੈਣਾਂ ਜਿਹੜੀਆਂ ਕਹਿੰਦੀਆਂ ਕਿ ਛੋਟੀ ਛੋਟੀ ਪ੍ਰਿੰਟਿੰਗ ਵਾਲੇ ਸੂਟ ਚਾਹੀਦੇ ਨੇ, ਉਹਨਾਂ ਵਾਸਤੇ ਸੁਪਰ ਸੂਟ ਆ। ਬਿਲਕੁਲ ਛੋਟੀ ਪ੍ਰਿੰਟਿੰਗ ਆਏਗੀ ਔਰ ਇਸ ਤੇ ਨੈਕ ਲਾਈਨ ਆਏਗੀ, ਬਾਰਡਰ ਲਾਈਨ ਆਏਗੀ ਔਰ ਸ਼ਾਲ ਆਏਗਾ ਇੱਕਦਮ ਖੁੱਲਾ ਡੁੱਲਾ, ਠੀਕ ਹੈ। ਕਲਰ ਬਹੁਤ ਸੋਹਣਾ ਜੀ, ਲੁੱਕ ਬਹੁਤ ਸੋਹਣੀ ਹੈ। ਜਿਹੜਾ ਵੀ ਸੂਟ ਕਲਰ ਪਸੰਦ ਆਉਂਦਾ ਹੈ, ਸਕਰੀਨਸ਼ਾਟ ਸੈਂਡ ਕਰ ਦੇਣਾ। ਸਤਿ ਸ਼੍ਰੀ ਅਕਾਲ ਜੀ।